ਸਤਿਗੁਰਾਂ ਨੂੰ ਆਖਦੇ, ਆਪਣੇ ਪੁੱਤਰ ਨੂੰ ਲੈ ਕੇ ਚਲੇ ਜਾਓ। ਜੁਝਾਰ ਸਿੰਘ ਆਖਦੇ, ਕਹਿੰਦਾ, ਸਤਿਗੁਰੂ ਜੀ, ਮੇਰੇ ਭਾਈ ਸੰਸਾਰ ਜਗਤ ਦੇ ਵਿੱਚ ਇੱਕ ਕਾਇਮ ਨਿਸ਼ਾਨ ਕਰ ਗਏ, ਭਾਈ ਸੇ ਵਿਛੜ ਕਰ, ਜੀਣਾ ਨਹੀਂ ਆਤਾ, ਖਾਣਾ ਨਹੀਂ ਆਤਾ, ਸੌਣਾ ਨਹੀਂ ਆਤਾ, ਮੈਨੂੰ ਵੀ ਮੇਰੇ ਭਰਾ ਦੇ ਨਾਲ ਤੋਰ ਦਿਓ। ਇਹ ਗੱਲ ਆਖੀ ਸਤਿਗੁਰਾਂ ਨੇ ਔਰ ਉੱਥੇ ਦਇਆ ਸਿੰਘ ਖੜੇ, ਕਹਿੰਦਾ ਸਤਿਗੁਰੂ, ਕਿਉਂਕਿ ਸਤਿਗੁਰਾਂ ਨੂੰ ਆਖਦੇ ਦਇਆ ਸਿੰਘ ਕਹਿੰਦਾ, ਸਤਿਗੁਰੂ ਜੀ, ਆਪਣੇ ਪੁੱਤਰ ਨੂੰ ਛੋਟੇ ਨੂੰ ਮੈਦਾਨੇ ਜੰਗ ਵਿੱਚ ਨਾ ਤੋਰਿਓ। ਕਲਗੀਧਰ ਪਾਤਸ਼ਾਹ ਆਖਦੇ ਨੇ, ਕਹਿੰਦੇ ਦਇਆ ਸਿੰਘ ਸੰਸਾਰ ਜਗਤ ਦੇ ਵਿੱਚ ਇਤਿਹਾਸ ਬਣੇਗਾ। ਗੁਰੂ ਨੇ ਆਪਣੇ ਪੁੱਤਰਾਂ ਨੂੰ ਲੁਕਾਇਆ ਨਹੀਂ, ਛੁਪਾਇਆ ਨਹੀਂ, ਮੈਦਾਨੇ ਜੰਗ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਖੜੋ ਨਾ, ਨਜ਼ਦੀਕ ਆ ਕੇ ਬਹਿ ਜਾਓ, ਅੱਗੇ ਆ ਜਾਓ, ਥੋੜੇ ਥੋੜੇ ਗਾਹਾਂ ਆ ਜਾਓ ਭਾਈ, ਇੱਥੇ ਆ ਕੇ ਬਹਿ ਜਾਓ ਪੰਡਾਲ ਦੇ ਵਿੱਚ, ਕਿਉਂਕਿ ਆਪਣੇ ਕੋਲ ਗੱਤਕਾ ਪਾਰਟੀ ਨਹੀਂ ਹੈ। ਇਸ ਵਾਰ ਆਪਾਂ ਕਵੀਸ਼ਰੀ ਜਥਾ ਲਾਉਣਾ ਹੈ। ਸੋ ਜਿਹੜੇ ਮਗਰ ਡੈਕ ਵੱਜ ਰਹੇ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਡੈਕ ਬੰਦ ਕਰ ਦਿਓ, ਬਹਿ ਜਾਓ, ਬੜੇ ਪਿਆਰ ਦੇ ਨਾਲ ਬੈਠਣ ਦੀ ਕਿਰਪਾਲਤਾ ਕਰੋ, ਜਲਦਬਾਜ਼ੀ ਨਾ ਕਰਿਓ, ਕਿਉਂਕਿ ਕਲਗੀਧਰ ਪਾਤਸ਼ਾਹ ਦਾ ਜੋ ਅਵਤਾਰ ਦਿਹਾੜਾ ਆਪਾਂ ਮਨਾਉਣ ਲੱਗੇ ਹਾਂ, ਜਿੱਥੇ ਸਤਿਗੁਰਾਂ ਦੀ ਬਾਣੀ ਦਾ ਹਰ